Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਬਹੁਤ ਚਰਚਿਤ ਡਰੱਗ ਕੇਸ 'ਚ ਕੱਲ੍ਹ ਯਾਨੀ 22/3/24 ਨੂੰ DGP ਹਰਪ੍ਰੀਤ ਸਿੰਘ ਸਿੱਧੂ ਦੇ ਕ੍ਰਾਸ ਐਗਜ਼ਾਮੀਨੇਸ਼ਨ ਦਾ ਦਿਨ ਦੂਜਾ ਸੀ ਤੇ ਉਸ ਤੇ ਆਧਾਰਿਤ ਇੱਕ ਖਬਰ ਹੋਏਗੀ। ਹੁਣ ਖਬਰ ਵਿਸਤਾਰ 'ਚ। ਸਮਾਂ ਦੁਪਹਿਰ ਦੇ 12 ਵਜੇ ਦਾ। ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਦੀ ਅਦਾਲਤ ਪਹਿਲਾਂ ਤੋਂ ਹੀ ਕਾਫੀ ਭਰੀ ਹੋਈ ਸੀ। ਇੱਕ ਵੱਖਰਾ ਨਸ਼ੇ ਦਾ ਯਾਨੀ ਕਿ NDPS ਦਾ ਡਰੱਗ ਕੇਸ ਚੱਲ ਰਿਹਾ ਸੀ। ਇੱਕ IPS ਅਫਸਰ ਕਟਹਿਰੇ 'ਚ ਖੜੇ ਆਪਣਾ ਬਿਆਨ ਦਰਜ ਕਰਵਾ ਰਹੇ ਸੀ। ਇੰਦਰਜੀਤ ਸਿੰਘ ਉਰਫ ਹਵਲਦਾਰ ਇੰਦਰਜੀਤ ਸਿੰਘ ਵਿਰੁੱਧ ਚੱਲਦੇ ਡਰੱਗ ਕੇਸ ਦੀ ਸੁਣਵਾਈ ਕੁਝ ਲੇਟ ਹੋ ਗਈ ਸੀ। DGP ਹਰਪ੍ਰੀਤ ਸਿੰਘ ਸਿੱਧੂ ਵਕੀਲਾਂ ਵਾਲੀ ਸੀਟ ਤੇ ਬੈਠੇ ਸੀ। ਉਹਨਾਂ ਨੇ ਪਰਸੋਂ ਵਾਲਾ ਕਰੀਮ ਕਲਰ ਦਾ ਠੰਡਾ ਕੋਟ ਪੈਂਟ ਪਾਇਆ ਹੋਇਆ ਸੀ। ਆਸੇ-ਪਾਸੇ ਕੁਝ ਬਾਬੂ ਸ਼ਾਬੂ ਖੜੇ ਸੀ, ਕੁਝ ਇੰਟੈਲੀਜੈਂਸ ਵਾਲੇ ਖੜੇ ਸੀ, ਕਾਫੀ ਸਾਰੇ ਵਕੀਲ ਕੋਰਟ ਰੂਮ ਦੇ ਵਿੱਚ ਮੌਜੂਦ ਸੀ। ਪਹਿਲਾ ਕੇਸ ਹੁਣ ਮੁੱਕ ਗਿਆ। ਸਮਾਂ 12:25 ਦਾ। ਸਰਕਾਰੀ ਵਕੀਲ ਨੇ ਜਿਵੇਂ ਪਰਸੋਂ ਕਿਹਾ ਸੀ, ਫਿਰ ਕਿਹਾ ਕਿ ਜਿਹੜੇ ਵਕੀਲ ਸਾਹਿਬਾਨ ਦਾ ਕੇਸ ਕੋਰਟ ਦੇ ਵਿੱਚ ਨਹੀਂ ਲੱਗਿਆ ਹੋਇਆ, ਉਹਨਾਂ ਦਾ ਸੰਬੰਧ ਇਸ ਕੇਸ ਨਾਲ ਨਹੀਂ, ਉਹ ਕਾਈਂਡਲੀ ਬਾਹਰ ਚਲੇ ਜਾਣ। ਜੱਜ ਸਾਹਿਬ ਐਗਰੀ ਕੀਤੇ। ਕੋਰਟ ਰੂਮ ਕਾਫੀ ਖਾਲੀ ਹੋ ਗਿਆ। ਅੱਜ ਸਰਕਾਰੀ ਵਕੀਲ ਅਤੇ ਇੰਦਰਜੀਤ ਦੇ ਵਕੀਲ ਧਰਮਿੰਦਰ ਸਿੰਘ ਦਰਮਿਆਨ ਘੱਟ ਨੋਕ-ਝੋਕ ਹੋਈ, ਉਹ ਘੱਟ ਉਲਝੇ, ਥੋੜ੍ਹੀ ਘਣੀ ਜ਼ਰੂਰ ਹੋਈ, ਪਰ ਜੱਜ ਸਾਹਿਬ ਹਰ ਸਵਾਲ ਨੂੰ ਸੁਣਦੇ ਅਤੇ ਉਸ ਦਾ ਜਵਾਬ ਸੰਖੇਪ ਦੇ ਵਿੱਚ ਲਿਖਾਉਂਦੇ। ਕੋਰਟ ਰੂਮ ਕੁੱਲ ਮਿਲਾ ਕੇ ਸ਼ਾਂਤ ਰਿਹਾ। ਬਹੁਤੇ young advocates, boys and girls case ਸ਼ੁਰੂ ਹੋਣ ਤੋਂ ਬਾਅਦ ਆਪਣੇ ਫੋਨਸ ਦੇ ਵਿੱਚ ਮਸਰੂਫ ਹੋ ਗਏ। ਸਵਾਲ ਜਵਾਬ ਸ਼ੁਰੂ ਹੋਏ। ਪਹਿਲਾ ਸਵਾਲ ਧਰਮਿੰਦਰ ਸਿੰਘ ਇੰਦਰਜੀਤ ਦੇ ਵਕੀਲ ਕਰਦਾ ਹੈ, ਤੁਸੀਂ ਸੀਕਰੇਟ ਜਾਣਕਾਰੀ ਪ੍ਰਾਪਤ ਹੋਣ ਤੋਂ ਬਾਅਦ ਜੋ ਰੁਕਾ ਭੇਜਿਆ ਉਸ ਤੇ DDR FIR ਕਰਨ ਲਈ ਕਿਹਾ? ਇਹ ਸਵਾਲ DGP ਸਿੱਧੂ ਨੂੰ ਪੁੱਛਿਆ।
ਸਰਕਾਰੀ ਵਕੀਲ ਨੇ ਆਬਜੈਕਟ ਕੀਤਾ, ਇਹ ਆਈਜੀ ਦੀ ਰਿਪੋਰਟ ਸੀ, ਇਹ ਰੁੱਕਾ ਨਹੀਂ ਕਿਹਾ ਜਾ ਸਕਦਾ ਇਹਨੂੰ, ਇਹਦੇ ਤੇ ਐਡੀਸ਼ਨਲ ਐਲਆਰ ਦੀ ਰਿਪੋਰਟ ਸੀ, ਓਪੀਨੀਅਨ ਸੀ ਤੇ DGP ਸਾਹਿਬ ਨੇ ਉਸ ਤੇ ਆਪਣੇ ਕਮੈਂਟ ਵੀ ਦਿੱਤੇ ਸੀ, ਇਸ ਨੂੰ ਰੁੱਕਾ ਕਹਿਣਾ ਗਲਤ ਹੋਏਗਾ। ਧਰਮਿੰਦਰ ਨੇ ਕਿਹਾ, ਇੰਦਰਜੀਤ ਦੇ ਵਕੀਲ ਨੇ, ਇਸ ਨੂੰ ਰੁੱਕਾ ਹੀ ਕਿਹਾ ਜਾਏਗਾ ਜੀ, ਐਸੇ ਤਰ੍ਹਾਂ ਲਿਖਿਆ ਜਾਂਦਾ FIR ਦੇ ਵਿੱਚ। ਜੱਜ ਸਾਹਿਬ ਨੇ ਦਖਲ ਦਿੱਤਾ, ਇਸ ਨੂੰ ਤੁਸੀਂ ਨੋਟ ਲਿਖ ਲਓ। ਫਿਰ ਕਹਿੰਦੇ ਚਲੋ ਇਸ ਨੂੰ ਤੁਸੀਂ ਡਾਕੂਮੈਂਟ ਲਿਖ ਲਓ, ਛੋਟੀ ਜਿਹੀ ਗੱਲ। DGP Sidhu ਨੇ ਜਵਾਬ ਦਿੱਤਾ, ਸੀਕ੍ਰੇਟ ਜਾਣਕਾਰੀ ਮੈਂ ਨਹੀਂ ਦੱਸ ਸਕਦਾ, ਜੋ ਉਸ ਤੇ ਕੀਤਾ ਨਹੀਂ ਦੱਸ ਸਕਦਾ। ਧਰਮਿੰਦਰ, 11/6/17 ਨੂੰ ਤੁਸੀਂ ਕਿੱਥੇ ਸੀ ਜਦੋਂ ਇਹ ਸੀਕ੍ਰੇਟ ਸੂਚਨਾ ਤੁਹਾਨੂੰ ਮਿਲਦੀ ਆ? DGP Sidhu ਨੇ ਕਿਹਾ, ਮੈਂ ਇਹ ਨਹੀਂ ਦੱਸ ਸਕਦਾ, It is prohibited by the NDPS Act. Dharminder, ਮੈਂ ਤਾਂ ਜਗ੍ਹਾ ਹੀ ਪੁੱਛੀ ਹੈ, ਮੈਂ ਕਿਹੜਾ ਸੀਕ੍ਰੇਟ ਜਾਣਕਾਰੀ ਦੇ ਵਿਸਤਾਰ ਪੁੱਛਿਆ। ਸਿੱਧੂ, ਜੋ ਜਵਾਬ ਦੇਣਾ ਸੀ ਮੈਂ ਦੇਤਾ। ਗੱਲ ਅੱਗੇ ਤੁਰਦੀ ਆ। ਧਰਮਿੰਦਰ, ਕੀ ਤੁਸੀਂ ਸੀਕ੍ਰੇਟ ਇਨਫੋਰਮੇਸ਼ਨ ਆਪਣੇ ਸੀਨੀਅਰਸ ਦੇ ਅੱਗੇ ਰੱਖੀ, ਉਹਨੂੰ ਕਲਮ ਬੰਦ ਕਰਕੇ ਸੀਨੀਅਰਸ ਨੂੰ ਦਿੱਤੀ? DGP, STF 'ਚ ਮੈਂ ਹੀ ਸਭ ਤੋਂ ਸੀਨੀਅਰ ਸੀ, ਇਹ ਜ਼ਰੂਰੀ ਨਹੀਂ ਸੀ ਕਿ ਮੈਂ ਕਿਸੇ ਹੋਰ ਨੂੰ ਦਿੰਦਾ। ਧਰਮਿੰਦਰ, ਫਿਰ ਤੁਸੀਂ ਗੁਪਤ ਜਾਣਕਾਰੀ ਦਾ ਕੀ ਕੀਤਾ? DGP, ਮੈਂ ਆਈਜੀ ਬਾਰਡਰ ਰੇਂਜ ਦੀ report, relevant document, legal opinion ਲੈ ਕੇ ਉਸ ਨੂੰ ਅੱਗੇ ਭੇਜਿਆ। ਧਰਮਿੰਦਰ, ਤੁਹਾਡੀ ਸੀਕ੍ਰੇਟ ਇਨਫੋਰਮੇਸ਼ਨ ਤੇ ਤੁਸੀਂ ਕੋਈ DDR ਜਾਂ FIR ਕਰਨ ਲਈ ਕਿਹਾ, ਆਦੇਸ਼ ਦਿੱਤਾ? DGP, ADGP ਦੇ ਦਫ਼ਤਰ, ਉਸ ਵਕਤ ਇਹ ADGP ਹੁੰਦੇ ਸੀ STF, ਉਦੋਂ ਬਾਅਦ ਹੁਣ ਇਹ DGP ITBP Assam ਦੇ ਵਿੱਚ ਤਾਇਨਾਤ ਨੇ। ਕਹਿੰਦੇ ਆ ਜੀ, ADGP ਦੇ ਦਫ਼ਤਰ 'ਚ DDR ਜਾਂ FIR ਨਹੀਂ ਕੱਟੀ ਜਾਂਦੀ ਵਕੀਲ ਸਾਹਿਬ। ਧਰਮਿੰਦਰ, ਫਿਰ ਤੁਸੀਂ ਸੰਬੰਧਿਤ ਪੁਲਿਸ ਸਟੇਸ਼ਨ ਨੂੰ DDR FIR ਦਰਜ ਕਰਨ ਲਈ ਜਾਂ ਕੋਈ ਹੋਰ ਕੁਝ ਕਰਨ ਲਈ ਆਦੇਸ਼ ਦਿੱਤਾ? DGP, it's obvious, ਜਦੋਂ ਪ੍ਰਾਈਮਾ ਫੇਸਾਈ ਕੋਗਨੀਜ਼ੇਬਲ ਅਫੈਂਸ ਹੁੰਦਾ ਨਜ਼ਰ ਆਵੇ ਫਿਰ ਕੋਈ ਵੱਖਰੀ ਰਿਪੋਰਟ ਤਿਆਰ ਕਰਨ ਦੀ ਲੋੜ ਨਹੀਂ ਹੁੰਦੀ, ਸੀਕ੍ਰੇਟ ਇਨਫੋਰਮੇਸ਼ਨ ਤੇ ਪਰਚਾ ਦਰਜ ਕੀਤਾ ਜਾ ਸਕਦਾ ਹੈ। ਧਰਮਿੰਦਰ, ਤੁਸੀਂ 5 ਪੇਜ ਦਾ ਡਾਕੂਮੈਂਟ ਜੋ ਥਾਣੇ ਨੂੰ ਭੇਜਿਆ ਉਸ ਦਾ ਸਮਾਂ ਕੀ ਸੀ ਤੇ 4 ਪੇਜਾਂ ਤੇ ਤੁਹਾਡੇ ਦਸਤਖਤ ਨਹੀਂ? DGP, ਆਖਿਰਲੇ ਪੇਜ ਤੇ ਦਸਤਖਤ ਕਾਫੀ ਹੁੰਦੇ ਨੇ, ਹਰ ਪੇਜ ਤੇ ਦਸਤਖਤ ਕਰਨਾ ਜ਼ਰੂਰੀ ਨਹੀਂ ਹੁੰਦਾ। ਧਰਮਿੰਦਰ, ਆਈਜੀ ਬਾਰਡਰ ਰੇਂਜ ਦੀ ਰਿਪੋਰਟ 'ਚ sub inspector Baljit Singh, head constable Tajinder Singh ਅਤੇ ਇੱਕ ਹੋਰ ਕਾਂਸਟੇਬਲ ਦਾ ਨਾਮ ਲਿਖਿਆ, ਉਹਨਾਂ ਦੇ ਬਿਆਨ ਤੁਸੀਂ ਦਰਜ ਕੀਤੇ?
ਸਿੱਧੂ DGP, ਜੋ ਵੀ ਰਿਸਪੌਂਸਿਬਿਲਟੀ ਸੀ ਉਹ ਪੂਰੀ ਕੀਤੀ, ਕਾਨੂੰਨ ਦੇ ਮੁਤਾਬਕ ਕੀਤੀ। ਧਰਮਿੰਦਰ, ਬਲਜੀਤ ਅਤੇ ਹੋਰਨਾਂ ਤੇ ਕੋਈ ਕਾਰਵਾਈ ਕੀਤੀ? ਅਸੀਂ 90 ਪੁਲਿਸ ਅਫਸਰਾਂ ਵਿਰੁੱਧ ਕਾਰਵਾਈ ਕੀਤੀ ਜਿਨ੍ਹਾਂ ਤੇ ਕੋਈ ਸ਼ੱਕ ਸ਼ੁਬਾ ਸੀ। ਧਰਮਿੰਦਰ, ਮੈਂ ਬਲਜੀਤ, ਤੇਜਿੰਦਰ ਅਤੇ ਇੱਕ ਹੋਰ ਪੁਲਿਸ ਕਰਮੀ ਦੇ ਬਾਰੇ ਪੁੱਛ ਰਿਹਾ, ਇਹਨਾਂ ਵਿਸ਼ੇਸ਼ ਦੇ ਬਾਰੇ ਮੈਨੂੰ ਯਾਦ ਨਹੀਂ, ਸਿੱਧੂ ਨੇ ਕਿਹਾ। ਹੁਣ ਦੋਸਤੋ 1 ਵੱਜ ਗਿਆ ਸੀ ਤੇ ਸਰਕਾਰੀ ਵਕੀਲ ਸਾਹਿਬ ਲੰਚ ਬ੍ਰੇਕ ਦੇ ਬਾਰੇ ਗੱਲ ਕਰਦੇ ਆ ਕਿ ਲੰਚ ਤੋਂ ਬਾਅਦ ਜੱਜ ਸਾਹਿਬ ਕੇਸ ਦੁਬਾਰਾ ਟੇਕ ਅਪ ਕਰ ਲਿਆ ਜਾਏ, ਤੇ ਫਿਰ ਇਹ ਕੇਸ ਮੁਲਤਵੀ ਕਰਤਾ ਗਿਆ ਆਫਟਰ ਲੰਚ ਲਈ। ਜਦੋਂ ਲੰਚ ਬ੍ਰੇਕ ਸੀ ਉਦੋਂ ਬਾਹਰ ਕੋਰਟ ਰੂਮ ਦੇ ਬਾਹਰ ਜੋ ਅਸੀਂ ਤੁਹਾਨੂੰ ਪਹਿਲਾਂ ਤਸਵੀਰ ਦਿਖਾਈ, ਦੁਬਾਰਾ ਵੇਖ ਲਓ। ਵੀਡੀਓ ਐਡੀਟਰ ਨੂੰ ਬੇਨਤੀ ਕਰਦਾ ਕਿ ਉਹ ਛੋਟਾ ਜਿਹਾ ਕਲਿੱਪ ਦੁਬਾਰਾ ਦਿਖਾਤਾ ਜਾਏ। Dharmendra advocate of Inderjit Singh accused, ਉਹ ਆਪਸ ਸਲਾਹ ਮਸ਼ਵਰਾ ਕਰਦੇ ਆ। ਬਾਕੀ ਜਿਹੜੀ ਵਕੀਲਾਂ ਦੀ ਟੀਮ ਉਹਨਾਂ ਦੀ ਉਹ ਆਸੇ-ਪਾਸੇ ਖੜੀ ਰਹਿੰਦੀ ਹੈ, ਉਹਨਾਂ ਨਾਲ ਖੜੇ ਹੁੰਦੇ ਆ। ਕਿਸੇ ਵਕਤ ਕੋ ਅਕਿਊਜ਼ਡ ਅਜਾਇਬ ਸਿੰਘ ASI, ਜਿਨ੍ਹਾਂ ਨੂੰ ਪਹਿਲਾਂ ਬਰਖਾਸਤ ਕਰਤਾ ਗਿਆ ਸੀ ਤੇ ਫਿਰ ਉਹ ਹਾਈ ਕੋਰਟ ਰਾਹੀਂ ਦੁਬਾਰਾ ਬਹਾਲ ਹੋ ਗਏ ਨੇ, ਉਹ ਵੀ ਮੌਜੂਦ ਸੀ ਤੇ ਹੋਰ ਕੁਝ ਲੋਕ ਖੜੇ ਕਾਫੀ ਬਰੀਕੀ ਨਾਲ ਕੁਝ ਡਿਸਕਸ ਕਰ ਰਹੇ ਸੀ, ਪਰਚੀ ਤੇ ਲਿਖਿਆ ਸੀ ਤੇ ਧਰਮਿੰਦਰ ਐਡਵੋਕੇਟ ਨੂੰ ਦੱਸ ਰਹੇ ਸੀ। ਖੈਰ, ਇਹਨਾਂ ਦੀ ਗੱਲਬਾਤ ਮੈਂ ਪੂਰੀ ਤਰ੍ਹਾਂ ਨਹੀਂ ਸੁਣ ਸਕਿਆ। Court reassembles at 2 PM। ਜੱਜ ਸਾਹਿਬ ਨੇ ਕੁਝ ਕੇਸਾਂ ਦੀਆਂ ਤਰੀਕਾਂ ਪਾਈਆਂ, 10 ਕੁ ਮਿੰਟ ਉਹ ਵਿਅਸਤ ਰਹੇ, ਬਾਕੀ ਸਾਰੇ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ ਤੇ ਫਿਰ ਸਿਲਸਿਲਾ ਸ਼ੁਰੂ ਹੁੰਦਾ ਹੈ ਸਵਾਲ ਜਵਾਬ ਦਾ। ਕਾਫੀ ਇਹ ਲੰਮੀ ਕਾਰਵਾਈ ਸੀ, ਬਹੁਤੀ ਸਵਾਲ ਜਿਹੜੇ ਸੀਗੇ ਬਹੁਤ ਇੰਟਰਸਟਿੰਗ ਨਜ਼ਰ ਨਹੀਂ ਆਏ। ਤੇ ਫਿਰ ਅੱਗੇ ਸਵਾਲ ਪੁੱਛਦੇ ਆ ਧਰਮਿੰਦਰ ਜੀ ਕਿ ਸਰਬਜੀਤ ਸਿੰਘ ਸਬ ਇੰਸਪੈਕਟਰ ਨੇ ਤੁਹਾਡੇ ਨਾਲ ਕੀ ਕੰਮ ਕੀਤਾ? DGP ਸਿੱਧੂ, ਹਾਂ, ਮੈਂ ਉਸ ਨੂੰ 2011 ਚ ਰਿਲੀਵ ਕਰ ਦਿੱਤਾ ਸੀ। ਧਰਮਿੰਦਰ, ਕਪੂਰਥਲਾ ਦੇ ਰਣਜੀਤ ਜੀਤਾ ਤੇ ਵੀ NDPS ਦਾ ਕੇਸ ਦਰਜ ਹੋਇਆ ਸੀ, ਉਸ ਦੀ ਵੀ ਡਿਫਾਲਟ ਬੇਲ ਹੋ ਗਈ ਸੀ, ਫਿਰ ਤੁਸੀਂ ਕੀ ਕਾਰਵਾਈ ਕੀਤੀ? ਸਾਨੂੰ ਉਸ ਬਾਰੇ ਪ੍ਰੋਪਰ ਐਵੀਡੈਂਸ ਪ੍ਰਾਪਤ ਨਹੀਂ ਸੀ ਹੋਇਆ, ਇਸ ਕਰਕੇ ਉਸ ਦੀ ਬੇਲ ਹੋਈ। ਹੁਣ ਸਮਾਂ ਕਰੀਬ 4 ਦਾ ਹੋ ਗਿਆ ਸੀ ਸ਼ਾਮ ਦਾ, ਕ੍ਰਾਸ ਐਗਜ਼ਾਮੀਨੇਸ਼ਨ ਪੂਰਾ ਨਹੀਂ ਸੀ ਹੋਇਆ। ਥੋੜੀ ਗੁਫ਼ਤਗੂ ਆਪਸ 'ਚ ਵਕੀਲ ਸਾਹਿਬਾਨ ਦੀ ਜੱਜ ਸਾਹਿਬ ਨਾਲ ਹੋਈ ਤੇ ਉਸੇ ਤਰ੍ਹਾਂ DGP ਸਿੱਧੂ ਜਿਵੇਂ ਪਹਿਲਾਂ ਮੂੰਹ ਦੇ ਵਿੱਚ ਕੁਝ ਪਾ ਕੇ ਚਪਚਪਾਉਂਦੇ ਰਹੇ ਤੇ ਮੁਸਕਰਾਉਂਦੇ ਰਹੇ। ਉਹ ਬਿਲਕੁਲ ਅਡੋਲ ਸੀ। ਹਰ ਸਵਾਲ ਦਾ ਜਵਾਬ ਉਹਨਾਂ ਨੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਸਥਿਰ ਰੂਪ ਦੇ ਵਿੱਚ ਦਿੱਤਾ ਤੇ ਇਸ ਦੇ ਨਾਲ ਕੋਰਟ ਦੀ ਜਿਹੜੀ ਕਾਰਵਾਈ ਆ ਉਹ ਮੁਕੰਮਲ ਹੋ ਗਈ। ਅਗਲੀ ਤਰੀਕ ਪਾ ਦਿੱਤੀ ਗਈ। ਹੁਣ ਤੁਹਾਨੂੰ ਕੁਝ ਗੱਲਾਂ ਉਹ ਦੱਸਦਾ ਜਿਹੜੀਆਂ ਕਿ ਕੋਰਟ ਦੀ ਪ੍ਰੋਸੀਡਿੰਗ ਦਾ ਹਿੱਸਾ ਨਹੀਂ ਸੀ। ਮੈਨੂੰ ਮੌਕਾ ਮਿਲਿਆ DGP Harpreet Singh Sidhu ਨਾਲ ਗੱਲ ਕਰਨ ਦਾ। ਉਹਨਾਂ ਨੇ ਭਾਵੇਂ ਉਹਦਾ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ, ਪਰ ਮੈਂ ਉਹਨਾਂ ਨੂੰ ਕਿਹਾ ਕਿ ਚਰਚਾ ਚੱਲ ਰਹੀ ਹੈ ਕਿ ਤੁਸੀਂ ਪੰਜਾਬ ਵਾਪਸ ਆ ਰਹੇ ਹੋ। ਉਹਨਾਂ ਨੇ ਕਿਹਾ, ਮੈਨੂੰ ਪਤਾ ਨਹੀਂ। ਮੈਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਪੰਜਾਬ ਚ ਆਉਣਾ ਚਾਹੁੰਦੇ ਹੋ? ਪੰਜਾਬ ਸੋਚਦਾ ਹੈ ਕਿ ਸਖਤ ਸੁਹਿਰਦ ਆਫੀਸਰ ਜ਼ਿਆਦਾ ਹੋਣ ਪੰਜਾਬ ਪੁਲਿਸ। ਉਹਨਾਂ ਨੇ ਕਿਹਾ, ਇਹ ਸਾਰਾ ਹੱਥ ਵਸ ਗੁਰੂ ਮਹਾਰਾਜ ਦੇ ਹੈ, ਮੈਂ ਕੁਝ ਨਹੀਂ ਕਹਿ ਸਕਦਾ। ਖੈਰ, ਇਹ ਗੱਲ ਮੇਰੀ ਉਹਨਾਂ ਦੇ ਨਿੱਜੀ ਪੱਧਰ ਤੇ ਕੋਰਟ ਪ੍ਰੋਸੀਡਿੰਗ ਤੋਂ ਇਲਾਵਾ ਮੈਂ ਤੁਹਾਨੂੰ ਸੁਣਾਈ। ਬਾਕੀ ਜੋ ਕੋਰਟ ਦਾ ਮਾਹੌਲ ਤੁਹਾਨੂੰ ਦੱਸਿਆ ਉਹ ਪਹਿਲਾਂ ਮੈਂ ਦੱਸ ਚੁੱਕਿਆ। ਤੇ ਰੂਮ ਕੋਰਟ ਦਾ ਇਸ ਕੇਸ ਦੇ ਲਈ ਕਾਫੀ ਐਕਸਾਈਟਿਡ ਹੁੰਦਾ ਤੇ ਪੁਲਿਸ ਮੁਲਾਜ਼ਮ ਵੀ ਖੜੇ ਹੁੰਦੇ ਆ। ਤੇ ਹਰਪ੍ਰੀਤ ਸਿੱਧੂ ਦੇ ਨਾਲ ਜਿਹੜੀ ਫੋਰਸ ਆਈ ਹੈ ਉਹ ਗੈਰ ਪੰਜਾਬੀ ਸੀ, ਯਾਨੀ ਕਿ ਹੋ ਸਕਦਾ ਹੈ ਉਹ ਅਸਾਮ ਤੋਂ ਹੀ ITBP ਦੇ ਆਪਣੇ ਜਵਾਨ ਲੈ ਕੇ ਆਏ ਹੋਣ। ਖੈਰ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਨਹੀਂ ਸਕਿਆ, ਨਿਰੀਖਣ ਨਹੀਂ ਕਰ ਸਕਿਆ, ਪਰ ਉਹਨਾਂ ਨਾਲ ਕੋਈ ਜ਼ਿਆਦਾ ਫੋਰਸ ਅਮਲਾ ਫੈਲਾ ਨਜ਼ਰ ਨਹੀਂ ਆਇਆ। He was very comfortable with very minimum security. ਮੈਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।